ਹਾਂਜੀ, ਅੱਜ ਤੁਹਾਨੂੰ ਦਿਖਾਉਣੇ ਆ ਪਿੰਡਾਂ ਦੇ ਵਿਆਹ ਵਿੱਚ ਵਟਣੇ ਦੀ ਰਸਮ। ਤੇ ਅੱਜ ਰਾਮੇ ਬਾਈ ਦਾ ਵਿਆਹ ਤੇ ਵਟਣੇ ਦੀ ਰਸਮ ਕਰਦੇ ਪਏ ਆ ਤੇ ਕੈਮਰਾਮੈਨ ਵੀ ਪਹੁੰਚੇ ਹੋਏ ਆ, ਲਖਵਿੰਦਰ ਸਿੰਘ ਆਪਣੇ ਪਿੰਡ ਦਾ ਹੀ ਆ। ਤੇ ਬਾਈ ਦਾ ਕੰਮ ਬਹੁਤ ਵਧੀਆ ਤੇ ਫਰੀਦਕੋਟ ਦੇ ਲਾਗੇ ਹੀ ਪਿੰਡ ਆ। ਨੰਬਰ ਮੈਂਸ਼ਨ ਕਰ ਦਾਂਗੇ, ਜਿਹਨੇ ਵੀ ਕੰਮ ਕਰਾਉਣਾ ਹੋਵੇ ਬਾਈ ਤੋਂ ਤੇ ਕੰਟੈਕਟ ਕਰ ਲਿਓ ਤੁਸੀਂ, ਬਹੁਤ ਵਧੀਆ ਕੰਮ ਆ। ਤੇ ਬਾਈ ਦੇ ਨਾਲ ਆਹ ਬਾਈ ਵੀ ਆਇਆ ਹੋਇਆ, ਦੇਖੋ ਇਹ ਨਾਲ ਹੈਲਪ ਕਰ ਰਿਹਾ। ਤੇ ਆਹ ਬਾਈ ਦੀ ਡਿਊਟੀ ਲੱਗੀ ਸੀ ਪਕੌੜਿਆਂ ਦੀ, ਤੁਹਾਨੂੰ ਦਿਖਾ ਦਿੰਨਾ, ਇੱਥੇ ਨਿਕਲ ਰਹੇ ਸੀ ਪਕੌੜੇ। ਤੇ ਮੈਂ ਵੀ ਨਾਲ ਹੈਲਪ ਕਰੀ ਜਾਂਦਾ ਸੀ ਤੇ ਮੈਂ ਸੋਚਿਆ ਵੀਡੀਓ ਬਣਾ ਲਈਏ, ਵਲੌਗ ਚੜਾਵਾਂਗੇ। ਤੇ ਇਹ ਆਸੇ-ਪਾਸੇ ਖੜੇ ਆ ਸਾਰੇ ਲਾੜੇ ਨੂੰ ਘੇਰ ਕੇ। ਤੇ ਹੁਣ ਮੁੰਡੇ ਦੇ ਬੰਨੇ ਜਾਣਗੇ ਗਾਨੇ। ਇਹ ਰਸਮ ਮੁੰਡੇ ਦੀ ਮਾਂ ਕਰਦੀ ਆ, ਦੇਖੋ ਇਹ ਗਾਨੇ ਰੱਖੇ ਹੋਏ ਆ ਤੇ ਮਾਸੀ ਗਾਨੇ ਹੁਣ ਬੰਨ੍ਹਦੀ ਪਈ ਆ। ਵਾਹਿਗੁਰੂ ਦਾ ਨਾਂ ਲੈਣਾ ਹੁੰਦਾ ਪਹਿਲਾਂ, ਵਾਹਿਗੁਰੂ ਦਾ ਨਾਂ ਲੈ ਕੇ ਫਿਰ ਮਾਸੀ ਬੰਨੂਗੀ ਬਈ ਰਾਮੇ ਦੇ ਗਾਨੇ। ਤੇ ਉਸ ਤੋਂ ਬਾਅਦ ਦੀ ਦਿਖਾਉਣੇ ਤੁਹਾਨੂੰ ਰਸਮ। ਇਹ ਰਸਮਾਂ ਪਿੰਡਾਂ ਦੇ ਵਿਆਹਾਂ 'ਚ ਜ਼ਿਆਦਾ ਕਰਦੇ ਆ, ਤਾਂ ਹੀ ਪਿੰਡਾਂ ਦੇ ਵਿਆਹ ਵਧੀਆ ਹੁੰਦੇ ਆ। ਮੈਨੂੰ ਤਾਂ ਇਹ ਰਸਮਾਂ ਬਹੁਤ ਘੈਂਟ ਲੱਗਦੀਆਂ। ਆਹ ਦੇਖੋ ਤੁਸੀਂ, ਜਿਵੇਂ ਇਹ ਵਾਹਿਗੁਰੂ ਦਾ ਨਾਂ ਲੈ ਕੇ ਵਟਣਾ ਲਾਉਣਾ ਸ਼ੁਰੂ ਕਰਦੇ ਆ, ਪਹਿਲਾਂ ਮੱਥਾ ਟੇਕਦੀ ਆ ਮੁੰਡੇ ਦੀ ਮਾਂ। ਇਹ ਤਿੰਨ ਚਾਰ ਵਾਰੀ ਕਰਨਾ ਹੁੰਦਾ ਤੇ ਉਸ ਤੋਂ ਬਾਅਦ ਕਰਦੇ ਆ ਨਹਾਈ ਧੋਈ। ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਵਾਂਗੇ ਤੇ ਐਂਡ ਤੱਕ ਨਾਲ ਜੁੜੇ ਰਹੋ ਵੀਡੀਓ ਦੇ। ਹੁਣ ਸਾਰੇ ਵਾਰੀ ਵਾਰੀ ਵਟਣਾ ਲਾਉਣਗੇ। ਇਹ ਆ ਗਈ ਆ ਮੁੰਡੇ ਦੀ ਭੈਣ ਤੇ ਜੀਜਾ, ਇਹ ਵਟਣਾ ਲਾਉਣਾ ਕਰਦੇ ਆ ਸ਼ੁਰੂ। ਹੁਣ ਸਾਰੇ ਇੱਦਾਂ ਵਟਣਾ ਲਾਉਂਦੇ ਹੁੰਦੇ ਆ ਤੇ ਹੁਣ ਵਾਰੀ ਵਾਰੀ ਸਾਰੇ ਵਟਣਾ ਲਾਉਣਗੇ ਤੇ ਨਾਲ ਨਾਲ ਵੀਡੀਓ ਵੀ ਰਿਕਾਰਡ ਹੋ ਰਹੀ ਆ, ਮੂਵੀ ਬਣੂਗੀ। ਤੇ ਆਸੇ-ਪਾਸੇ ਸਾਰੇ ਆਪਣੋ ਆਪਣੀ ਵਾਰੀ ਦਾ ਵੇਟ ਕਰ ਰਹੇ ਆ। ਲਾ ਦੋ, ਲਾ ਦੋ, ਲਾ ਦੋ, ਗੋਰਾ ਕੱਢ ਦੋ, ਗੋਰਾ ਗੋਰਾ ਕੱਢ ਦੋ, ਗੋਰਾ। ਵਟਣਾ ਲਾਉਣ ਤੋਂ ਬਾਅਦ ਮੁੰਡੇ ਦੀ ਮਾਂ ਹੁੰਦੀ ਆ, ਉਹ ਜਾਂ ਤਾਂ ਫਿਰ ਹਲਦੀ ਦੇ ਜਾਂ ਫਿਰ ਮਹਿੰਦੀ ਦਾ ਪੰਜਾ ਕੰਧ 'ਤੇ ਲਾਉਂਦੀ ਆ। ਤੇ ਇੱਧਰ ਆ ਗਈ ਭਾਬੀ, ਦੇਖੋ ਇੱਕ ਭਾਬੀ ਉਹ ਬੈਠੀ ਆ, ਉਹ ਪਕੌੜੇ ਖਾਈ ਜਾਂਦੀ ਮੈਨੂੰ ਲੱਗਦਾ। ਦਿਖਾਉਣਾ ਤੁਹਾਨੂੰ ਨੇੜੇ ਜਾ ਕੇ। ਆਵੇ ਆ ਗਈ, ਇਹ ਭਾਬੀ ਆ। ਤੇ ਆਹ ਤਾਇਆ ਤੇ ਮੰਮੀ ਬੈਠੀ ਆ, ਮੰਮੀ ਵੀ ਪਕੌੜੇ ਖਾਈ ਜਾਂਦੀ ਆ ਚਾਹ ਨਾਲ। ਤੇ ਇੱਧਰ ਧੁੰਦ ਦੇਖੋ ਕਾਫੀ ਆ। ਵਟਣਾ ਲਾਉਣ ਤੋਂ ਬਾਅਦ ਮੁੰਡੇ ਦੀ ਹੋ ਗਈ ਆ ਨਹਾਈ ਧੋਈ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਚੱਪਣਾ ਤੋਂ ਲੰਘ ਕੇ ਆਉਂਦਾ ਪਿਆ। ਚੱਪਣ ਮਤਲਬ ਕਿ ਜਿਹੜੇ ਘੜੇ 'ਤੇ ਰੱਖਦੇ ਹੁੰਦੇ ਆ, ਕਈ ਉਹ 'ਤੇ ਛਾਲ ਮਾਰਦੇ, ਕਈ ਉਹ ਤੋਂ ਲੰਘ ਕੇ ਆਉਂਦੇ ਆ। ਤੇ ਗੱਡੀ ਗੁੱਡੀ ਵੀ ਆਈ ਪਈ ਆ। ਤੇ ਇਹ ਦੇਖੋ ਉਹ ਤਾਇਆ ਤੇ ਤਾਈ ਖਾ ਰਹੇ ਇੱਧਰ ਬੈਠੇ ਪਕੌੜੇ, ਚੁੱਲ੍ਹੇ ਦੇ ਨਾਲ ਹੀ ਸੇਕ ਰਹੇ ਅੱਗ, ਕਿਉਂਕਿ ਠੰਡ ਬਹੁਤ ਆ ਹਨਾ। ਠੰਡ ਦੇ ਪ੍ਰੋਗਰਾਮ 'ਚ ਅੱਗ ਬਹੁਤ ਪਿਆਰੀ ਲੱਗਦੀ ਆ। ਤੇ ਇੱਧਰ ਖੜ੍ਹਾ ਮੈਂ, ਦੇਖੋ ਮੇਰੀ ਡਿਊਟੀ ਲੱਗੀ ਆ ਆਪਦੇ ਭਤੀਜੇ ਨੂੰ ਚੱਕਣ ਦੀ, ਮੁੰਡੇ ਨੂੰ ਚੱਕਣ ਦੀ। ਹੁਣ ਮੁੰਡੇ ਦੇ ਬੰਨੀ ਜਾ ਰਹੀ ਆ ਪੱਗ, ਇਹ ਵੀ ਲਖਵਿੰਦਰ ਬਾਈ ਬੰਨ੍ਹ ਰਿਹਾ। ਤੇ ਇਹ ਪਹੁੰਚਿਆ ਹੋਇਆ ਸੰਜੇ ਸਿੰਘ ਘਗਿਆਣੇ ਤੋਂ। ਮੂਵੀ ਦਾ ਕੰਮ ਇਹ ਵੀ ਮੁੰਡਾ ਬਹੁਤ ਵਧੀਆ ਕਰਦਾ, ਕਾਫੀ ਟਾਈਮ ਹੋ ਗਿਆ ਮੁੰਡੇ ਨੂੰ ਕੰਮ ਕਰਦੇ ਨੂੰ, ਇਹ ਵਧੀਆ ਕੰਮ ਕਰਦੇ ਆ। ਇਹ ਤਿੰਨੋਂ ਮੁੰਡੇ ਮੂਵੀ ਦਾ ਕੰਮ ਵਧੀਆ ਕਰਦੇ ਆ, ਇਹ ਇਕੱਠੇ ਹੀ ਕੰਮ ਕਰਦੇ ਆ। ਤੇ ਇੱਧਰ ਕੋਈ ਬੱਚਿਆਂ ਨਾਲ ਖੇਡ ਰਿਹਾ, ਕੋਈ ਪਕੌੜੇ ਖਾ ਰਿਹਾ, ਤੁਸੀਂ ਦੇਖ ਸਕਦੇ ਹੋ।
ਮੁੰਡੇ ਨੂੰ ਪੱਗ ਬੰਨ੍ਹ ਕੇ, ਟਾਈ ਲਾ ਕੇ ਰੈਡੀ ਕਰਤਾ ਤੇ ਹੁਣ ਉਹਨੂੰ ਖਵਾਏ ਜਾ ਰਹੇ ਆ ਪਕੌੜੇ ਉਹਦੀਆਂ ਭਾਬੀਆਂ ਦੁਆਰਾ। ਉਹ ਖਵਾ ਰਹੀਆਂ ਉਹਨੂੰ ਪਕੌੜੇ ਤੇ ਰਿਸ਼ਤੇਦਾਰ ਆਸੇ-ਪਾਸੇ ਬਹਿ ਕੇ ਪਕੌੜੇ ਖਾ ਰਹੇ ਆ ਨਾਲ। ਇਹ ਦੇਖੋ, ਮੰਮੀ ਵੀ ਬੈਠੀ ਆ ਤੇ ਹੋਰ ਵੀ ਖੜੇ ਆ, ਚਾਹ ਵੀ ਪੀ ਰਹੇ ਨਾਲ। ਤੇ ਸੰਜੇ ਬਾਈ ਕਰ ਰਿਹਾ ਵੀਡੀਓ ਸ਼ੂਟ ਮੂਵੀ ਵਾਸਤੇ ਤੇ ਮੈਂ ਨਾਲ ਲਾਈਟ ਲੈ ਕੇ ਖੜਾ, ਹੈਲਪ ਕਰ ਰਿਹਾ ਇਹਦੀ, ਕਿਉਂਕਿ ਜਿਹੜੇ ਦੂਜੇ ਮੁੰਡੇ ਸੀ ਉਹ ਦੂਜੇ ਪਾਸੇ ਗਏ ਆ ਵੀਡੀਓ ਬਣਾਉਣ ਤੇ ਇੱਧਰ ਇਹਦੇ ਨਾਲ ਬੰਦਾ ਹੈ ਨਹੀਂ ਸੀ ਕੋਈ, ਇਸ ਕਰਕੇ ਮੈਂ ਹੈਲਪ ਕਰ ਰਿਹਾ ਸੀ। ਸਾਰੀਆਂ ਰਸਮਾਂ ਕਰਨ ਤੋਂ ਬਾਅਦ ਹੁਣ ਹੋਊਗੀ ਸਿਹਰੇ ਦੀ ਰਸਮ। ਉਹ ਕਰਦੀ ਹੁੰਦੀ ਆ ਮੁੰਡੇ ਦੀ ਭੈਣ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਵੇਂ ਮੁੰਡੇ ਦੀ ਭੈਣ ਨਾਲ ਬੈਠੀ ਆ ਤੇ ਆਸੇ-ਪਾਸੇ ਸਾਰੇ ਖੜੇ ਦੇਖ ਰਹੇ ਆ ਤੇ ਉਹ ਸਿਹਰਾ, ਇਹ ਵੀ ਮੁੰਡੇ ਦੀ ਭੈਣ ਆ। ਤੇ ਮੁੰਡੇ ਦੀ ਭੈਣ ਦੇਖੋ ਸਿਹਰਾ ਬੰਨ੍ਹ ਰਹੀ ਆ ਮੁੰਡੇ ਦੇ, ਤੇ ਇਹ ਭੈਣ ਹੀ ਕਰਦੀ ਹੁੰਦੀ ਇਹ ਰਸਮ ਸਿਹਰਾ ਬੰਨ੍ਹਣ ਦੀ। ਤੇ ਆ ਜਿਹੜਾ ਹਾਰ ਲਿਆਂਦਾ ਹੋਇਆ ਇੱਕ ਦੇਖੋ, ਇਹ ਵੀ ਪਾਉਣਗੇ ਗਲ 'ਚ। ਇਹ ਵੀ ਮੁੰਡੇ ਦੀ ਭੈਣ ਆ। ਤੁਹਾਨੂੰ ਦਿਖਾ ਦਿੰਦਾ ਹਾਰ ਮੈਂ ਇੱਕ ਵਾਰੀ। ਹੁਣ ਮੁੰਡੇ ਦੀਆਂ ਅੱਖਾਂ 'ਚ ਪਾ ਰਹੀ ਆ ਸੁਰਮਾ। ਇਹ ਰਸਮ ਕਰਦੀਆਂ ਮੁੰਡੇ ਦੀਆਂ ਭਾਬੀਆਂ। ਇਹ ਆਸੇ-ਪਾਸੇ ਭਾਬੀਆਂ ਬੈਠੀਆਂ ਤੁਸੀਂ ਦੇਖ ਸਕਦੇ ਹੋ, ਭਾਬੀ ਪਾ ਰਹੀ ਮੁੰਡੇ ਦੀ ਅੱਖਾਂ 'ਚ ਸੁਰਮਾ। ਤੇ ਸਾਰੀਆਂ ਰਸਮਾਂ ਕਰਨ ਦੇ ਨਾਲ ਨਾਲ ਹਾਸਾ ਮਜ਼ਾਕ ਵੀ ਹੁੰਦਾ, ਤੁਸੀਂ ਦੇਖ ਸਕਦੇ ਹੋ, ਹੱਸ ਕੇ ਹੀ ਕਰਦੇ ਸਾਰੀਆਂ ਰਸਮਾਂ।